ਸਿੱਧਮ ਸਿੱਧਾ ਦੋ ਲੱਖ ਰੁਪਏ ਦਾ ਫਾਇਦਾ ਤੁਹਾਡਾ ਅਸੀਂ ਕਰਕੇ ਦੇਣਾ ਹੈ ਤੇ ਕਿਵੇਂ ਹੋਣਾ ਹੈ, ਉਹ ਸਾਰੀ ਵੀਡੀਓ ਤੁਸੀਂ ਦੇਖ ਲਿਓ। ਤੇ ਇੱਧਰ ਮਾਰਦੇ ਕੈਮਰਾ, ਇਹਨੇ ਕਰਨਾ ਹੈ ਤੇ ਇਹ ਤੋਂ ਕਰਵਾਉਣਾ ਹੈ।
ਤੇ ਜੇ ਨਾ ਹੋਇਆ?
ਨਹੀਂ, ਕਿਉਂ ਨਾ ਹੋਇਆ ਯਾਰ?
ਹੋ ਗਿਆ।
ਹੋ ਗਿਆ ਯਾਰ, ਤੇਰੇ ਤੇ ਯਕੀਨ ਹੈ। ਕਰਦੇ ਸ਼ੁਰੂ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ
ਦੋ ਲੱਖ ਤੋਂ ਵੀ ਵੱਧ ਹੋ ਜਾਊਗਾ ਢਿੱਲੋਂ ਫਾਇਦਾ।
ਅੱਛਾ।
ਜਮਾ ਇੱਕੀ ਮਾਡਲ ਹੈ,
ਅੱਛਾ।
ਤਿੰਨ ਸਪੀਡ ਹੈ, ਸ਼ਟਲ ਸ਼ਿਫਟ ਹੈ, ਚੇਂਜਰ ਹੈ, ਹਰ ਇੱਕ ਗੇਅਰ 'ਚ ਬੈਕ।
ਅੱਛਾ। ਚੇਂਜ।
ਕੰਡੀਸ਼ਨ ਬਾਕੀ ਚੈੱਕ ਕਰਾ ਦੇ ਸਾਰੀ, ਟਾਇਰ ਟੂਰ ਸਾਰਾ ਕੁਝ ਨਾਲ ਦਾ ਹੀ ਹੈ, ਜਮਾ ਨਵਾਂ ਟਰੈਕਟਰ ਹੈ।
ਹੂੰ ਅੱਛਾ। ਤੇ
ਤੇ ਘੰਟਿਆਂ ਵਾਲਾ ਮੀਟਰ ਮੇਰੇ ਧਿਆਨ 'ਚ ਨਹੀਂ, ਉਹ ਵੀ ਚੈੱਕ ਕਰ ਲਾ ਵੀ ਕਿੰਨਾ ਕੁ ਚੱਲਿਆ ਹੋਊਗਾ। ਸੋਲਾਂ ਦੇ ਟਾਇਰਾਂ 'ਚ ਸੱਠ ਹੈ, ਪੰਜਾਹ ਨਹੀਂ ਸੱਠ ਹੈ।
ਘੰਟੇ ਦਾ ਮੀਟਰ। ਹੂੰ ਅੱਛਾ।
ਚਾਰ ਸਿਲੰਡਰ ਦੇ ਵਿੱਚ ਆ ਗਿਆ, ਵੇਟ ਬੂਟ ਲੱਗੇ ਹੋਏ ਆ। ਜਾਫਰੀਤ ਸਾਰਾ ਚੈੱਕ ਕਰਾ ਦੇ ਟਰੈਕਟਰ ਨੂੰ, ਫੁੱਲ ਟੌਪ ਹੈ, ਤਿੰਨ ਸਪੀਡ ਹੈ, ਸ਼ਟਲ ਸ਼ਿਫਟ ਗੇਅਰ ਹੈ।
ਬਾਕੀ ਸਾਰਾ ਟੌਪ ਆ ਗਿਆ, ਤਿੰਨ ਸਪੀਡ ਵਗੈਰਾ ਹਨਾ, ਫੋਲਡ।
ਹੁਣ ਜਿਹੜੇ ਜਿੰਨਾ ਗਾਂਹ ਨੂੰ ਭੱਜੂ ਉਹਨਾਂ ਪਿਛਾਂ ਨੂੰ ਭੱਜੂ, ਉਹਨਾਂ ਪਿੱਛੇ ਨੂੰ ਭੱਜੂ।
ਹੂੰ ਉਹਨਾਂ ਪਛਾਣ ਭੱਜੂ, ਡਬਲ ਡਿਸਟ੍ਰੀਬਿਊਟਰ ਇਹਦੇ ਚ ਤੇ ਛੋਟੇ ਉਰੇ ਲਈ ਜਸਪ੍ਰੀਤ।
ਤੇ ਇੱਧਰ ਲਿਆਈ ਮਾੜਾ ਜਿਹਾ ਉਰੇ, ਤੂੰ ਮਾੜੀ ਜੀ ਕਾਹਲੀ ਕਰਦਾ। ਤੇ ਆਹ ਦੇਖ, ਆਹ ਦੇਖ, ਕੰਪਨੀ ਦਾ ਨਾਲ ਦਾ ਸਮਾਨ ਉਵੇਂ ਪਿਆ।
ਕਾਲੀ ਇਹ ਇੱਕ ਚੀਜ਼ ਹੈ, ਤਲਵੰਡੀ ਵਾਲੇ ਨੇ ਬਰੋਲੇ ਵਾਂਗੂ ਭੱਜੇ ਫਿਰਦੇ ਨੇ ਨਾ, ਭੱਜਦੇ ਥੋੜਾ ਜ਼ਿਆਦੇ ਆ, ਪਤਾ ਨਹੀਂ ਕੀ ਪੂਛ ਨੂੰ ਅੱਗ ਹੈ ਹਨਾ।
ਭਾਈ ਦਿਆ ਥੋੜਾ ਜਿਹਾ।
ਤੇ ਨੰਬਰ ਹਰਿਆਣਾ ਆ ਗਿਆ ਨਾ।
ਨੰਬਰ ਹਰਿਆਣਾ, ਐਨਓਸੀ ਮਿਲ ਜੂਗੀ।
ਹੂੰ
ਸ- ਸਿਰਫ ਸਵਾ ਛੇ ਲੱਖ ਰੁਪਏ ਡਿਮਾਂਡ ਹੈ, ਸਾਢੇ ਅੱਠ ਤੋਂ ਘੱਟ ਮਿਲਦਾ ਨਹੀਂਗਾ ਨਵਾਂ।
ਨਵਾਂ ਸਾਢੇ ਅੱਠ ਤੋਂ ਘੱਟ ਮਿਲਦਾ ਨਹੀਂ।
ਸਵਾ ਅੱਠ ਦਾ ਹੀ ਰੱਖ ਲਓ,
ਸਵਾ ਦਾ ਮੰਨ ਲਓ ਦੋ ਹੋ ਗਿਆ।
ਛੇ ਲੱਖ ਰੁਪਏ ਦਾ ਦੇਣਾ, ਪੰਜ ਹਜ਼ਾਰ ਵੀਡੀਓ ਦੇਖਣ ਵਾਲੇ ਨੂੰ ਮਾਨਤਾ।
ਵੀਡੀਓ ਤੋਂ ਜਿਹੜਾ ਆ ਕੇ ਖਰੀਦਦਾ।
ਫੋਨ ਹੀ ਹੈਗਾ ਵੀਡੀਓ ਦੇਖਣ ਵਾਲੇ ਨੂੰ ਮਾਨਤਾ।
ਹੂੰ ਸਵਾ ਛੇ ਡਿਮਾਂਡ ਹੈ, ਸਵਾ ਛੇ ਡਿਮਾਂਡ।
ਸਵਾ ਛੇ ਡਿਮਾਂਡ ਹੈ, ਛੇ ਲੱਖ ਦਾ ਦੇਣਾ, ਪੰਜ ਹਜ਼ਾਰ ਵੀਡੀਓ ਦੇਖ ਕੇ ਵਾਲੇ ਨੂੰ ਡਿਸਕਾਊਂਟ।
ਜਿਹੜਾ ਮੰਨ ਲਾ ਆਪਦਾ ਸਕਰੀਨਸ਼ਾਟ ਲਿਆਊਗਾ ਸ਼ੇਅਰ ਕਰਕੇ, ਜੋ ਵੀ ਹੈਗਾ ਲੱਲਾ ਬੱਬਾ ਜਿਵੇਂ ਵੀ ਹੈਗਾ ਹਨਾ।
ਜਿਵੇਂ ਵੀ ਹੈਗਾ ਕੋਈ ਚੱਕਰ ਨਹੀਂ ਗਾ। ਹਾਂਜੀ, ਕਈ ਵੀਰ ਸੰਗ ਜਾਂਦੇ ਆ ਨਾ, ਵੀਡੀਓ ਤਾਂ ਦੇਖ ਕੇ ਆਏ ਹੁੰਦੇ ਆ, ਤੇ ਇੱਥੇ ਆ ਕੇ ਕਈ ਵਾਰੀ ਸੌਦੇ 'ਚ ਲੱਗ ਜਾਂਦੀ।
ਤੇ ਟਾਇਰ ਹੂੰ ਹੂੰ ਸੰਗ ਜੇ ਜਾਂਦੇ।
ਨਹੀਂ ਉਹ ਕੀ ਹੁੰਦਾ ਵੀ ਕੀ ਸੌਦਾ ਘੱਟ ਬਣ ਜੋ ਦੱਸਦੇ ਨਹੀਂ ਬਾਈ ਵੀਡੀਓ ਦੇਖ ਕੇ ਆਏ, ਜਦੋਂ ਸੌਦਾ ਸੌਦਾ ਉਹ ਦੱਸ ਦਿੰਦਾ ਬਾਈ ਵੀਡੀਓ ਤਾਂ ਦੇਖੀ ਸੀਗੀ।
ਹਾਂ, ਵੀਡੀਓ ਦੇਖ ਕੇ ਸੀ, ਉਹ ਮੈਂ ਦੇਖੀ ਸੀ,
ਉਹ ਮੈਂ ਉਹੀ ਤਾਂ ਹੈ, ਉਹ ਦੇਖਿਆ ਸੀ।
ਤੈਨੂੰ ਫੋਨ ਵੀ ਕੀਤਾ ਸੀ, ਤੂੰ ਚੱਕਿਆ ਨਹੀਂ।
ਤੈਨੂੰ ਫੋਨ ਤਾਂ ਤੂੰ ਮੇਰਾ ਫੋਨ ਨਹੀਂ ਚੱਕਿਆ ਬਾਈ। ਹੁਣ
ਬਦਨਾਮ ਅਸੀਂ ਬਦਨਾਮ ਅਸੀਂ ਹੋਈ ਆ, ਫੋਨ ਨਹੀਂ ਚੱਕਦੇ। ਕੋਈ ਕਹਦੇ ਆ ਕੇ, ਕੋਈ ਕਹਦੇ ਆ ਕੇ ਵੀ ਤੂੰ ਮੇਰਾ ਫੋਨ ਨਹੀਂ ਚੱਕਿਆ, ਅਸੀਂ ਸੱਚ ਮੰਨ ਲੈਨੇ।
ਫੋਨ ਤਾਂ ਭਰਾਵਾ ਚੱਕਿਆ ਜਾਂਦਾ ਹੀ ਨਹੀਂਗਾ, ਕਿਉਂਕਿ ਚੱਕਿਆ ਜਾਂਦਾ ਹੀ ਨਹੀਂ, ਕਿਉਂਕਿ ਰੌਲਾ ਇਹ ਹੈ ਸਾਰਾ ਕੁਝ ਨਾਲ ਦਾ, ਮਾਰਕਾ ਸਾਹਮਣੇ ਪੈ ਜਾ।
ਚੱਕਿਆ ਜਾਂਦਾ ਨਹੀਂ ਨਾ। ਤੇ ਵੀ ਟਾਇਰ, ਇਹਦੇ ਟਾਇਰ ਚਾਰੇ ਨਾਲ ਦੇ ਆ ਗਏ ਹਨਾ।
ਆਪਣੀ ਦਿਖਾਈ ਮਾੜਾ ਜਿਹਾ।
ਹੂੰ ਦਿਖਾ ਦੇ ਵੀ ਹਨਾ।
ਹੂੰ ਮਾਰਕਾ
ਇਹ ਨਹੀਂ ਮਾਰਕਾ,
ਮਾਰਕਾ ਇਹ ਨਹੀਂ, ਉਹ ਖੜ ਜਾ ਯਾਰ, ਆ ਦੇਖ।
ਉਹ ਖੜ ਜਾ, ਕਿਉਂ ਘੋੜਾ ਦਵਲਦਾ ਹੁੰਦਾ ਵਿੱਚ। ਦਿਖਾਵਾਂਗੇ, ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ।
ਠੀਕ ਹੈ,
ਹਾਂ, ਹੋਰ ਕੁਛ ਇਹ ਚ ਕੀ ਹੈ?
ਬੈਕ ਸਾਈਡ ਤੋਂ ਦਿਖਾ ਦੇ। ਚਾਰ ਸਿਲੰਡਰ ਦੇ ਵਿੱਚ ਹੈਗਾ, ਸੱਠ ਐਚ ਪੀ ਦਾ ਟਰੈਕਟਰ ਹੈ, ਨਵਾਂ ਨੁਕਰਾ ਹੈਗਾ, ਸਿਕੰਦਰ ਮਾਡਲ ਹੈ, ਸਿਕੰਦਰ ਮਾਡਲ ਹੈ।
ਹਾਂ, ਸਿਕੰਦਰ ਮਾਡਲ, ਬਾਕੀ ਚੱਲਿਆ ਵੀ ਘੱਟ ਹੀ ਹੈ ਨਾ। ਆ ਦੇਖੀ ਹੁੱਕ ਹੁੱਕ
ਚੱਲਿਆ ਥੋੜਾ ਹੀ ਹੈ। ਫਿਰ ਇਹਨੂੰ
ਤਿੰਨ ਸੌ ਦਸ ਘੰਟੇ
ਇਧਰ ਕੈਮਰਾਮੈਨ ਉਧਰ ਨਿਗਾਹ ਮਾਰੀ ਵੀ ਕਿੰਨੇ ਘੰਟੇ
ਦੱਸ ਦੇ ਫਿਰ। ਤੇ ਗਰਮ ਹੋ ਤਿੰਨ ਸੌ ਦਿਖਾਤਾ ਵੀਰ ਜੀ, ਦਿਖਾਤਾ ਵੀਰ ਜੀ, ਦਿਖਾਤਾ।
ਦਿਖਾ ਤਾ।
ਤਿੰਨ ਸੌ ਦਸ ਘੰਟੇ ਚੱਲਿਆ ਦੋਸਤੋ ਇਹ ਟਰੈਕਟਰ, ਜਮਾ ਨਵਾਂ। ਦੋ ਸਵਾ ਦੋ ਲੱਖ ਰੁਪਏ ਦਾ ਤੁਹਾਡਾ ਫਾਇਦਾ ਹੋ ਜੂ।
ਇਹਦਾ ਪਿੰਡ ਵੀ ਤਲਵੰਡੀ ਹੈ
ਹਾਂ, ਤੇ ਪੂਛੇ ਦੀ ਵੀ ਤਾਂ ਹੈ।
ਤੇ ਭਰਿੰਡਾਂ ਖਾਧੀਆਂ ਹੋਈਆਂ।
ਹਾਂ, ਭਿੰਡਾ ਖਾਦੀਆਂ ਕਿਤੇ ਤਲਵੰਡੀ ਚੌੜ ਤੇ ਤਲਵੰਡੀ ਵਾਲੇ ਘੇਰ ਨਾ ਲਿਓ, ਅਸੀਂ ਤੁਹਾਡੇ ਇਲਾਕੇ ਚ ਆਉਨੇ ਆ, ਹੱਸੀ ਖੇਡੀ ਜਾਂਦੇ ਆ ਹਨਾ। ਤੇ ਉਸ ਤੋਂ ਅੱਗੇ ਇੱਕ ਨਾਟ ਵਗੈਰਾ ਖੜਾ ਹੈ।
ਹਾਂ, ਨਾੜੇ ਗਰਾਂ ਵੀ ਦਿਖਾਈ ਦੇ ਪਿੱਛੇ।
ਜਿਹੜੇ ਬੰਦਿਆਂ ਨੇ ਬਾਹਰ ਬੂਰ ਲੈ ਕੇ ਜਾਣਾ ਨਾ ਤਿਆਰ ਕਰਵਾ ਕੇ,
ਜਿਹੜੇ ਭਰਾਵਾਂ ਨੇ ਮੋਡੀਫਾਈ ਕਰਾਉਣਾ ਹੈ, ਲੱਭਦੇ ਹੁੰਦੇ ਆ ਵੀ ਡਿਪੈਂਡ ਬਾਈ ਵੀ ਕਰਾਵਾਂਗੇ, ਪਾਵਰ ਵੀ ਕਰਾਵਾਂਗੇ, ਇਹ ਸਾਰਾ ਕੁਝ ਰੈਡੀ ਹੈ।
ਹੋਇਆ ਹੋਇਆ ਹੈ। ਹਾਂ, ਸੱਤਰ ਸੱਤਰ ਪਝੱਤਰ ਪਰਸੈਂਟ ਤਾਂ ਆਲਰੇਡੀ ਹੋਇਆ ਹੀ ਪਿਆ ਹੈ।
ਜੇ ਖੇਤੀ 'ਚ ਕੰਮ ਲੈਣਾ ਹੈ, ਉਹਦੇ ਦਾ ਤਿਆਰ ਹੈ।
ਹਾਂ ਹੂੰ
ਜੇ ਮੋਡੀਫਾਈ ਕਰਾਉਣਾ ਤਾਂ ਵੀ ਜਮਾ ਸੋਨੇ ਤੇ ਸੁਹਾਗਾ। ਪੈਂਹਠ ਬਾਈ ਹੋਇਆ ਢਿੱਲੋਂ, ਪਾਵਰ ਹੋਇਆ ਵੇ।
ਪਾਵਰ ਹੋਇਆ ਜਸਪ੍ਰੀਤ ਹਨਾ,
ਠੀਕ ਹੈ, ਵਧੀਆ ਟਰੈਕਟਰ, ਟਾਇਰ ਨਵੇਂ ਆ, ਮਗਰਾੜ ਨਵੇਂ ਲੱਗੇ ਆ, ਬੈਟਰੀ ਬਾਕਸ ਨਵੇਂ ਪਾਏ ਵੇ ਆ, ਸੋਨੇ ਤੇ ਸੁਹਾਗਾ ਹੀ ਹੈ, ਜਮਾ ਓਕੇ ਦੀ ਰਿਪੋਰਟ।
ਡੀ ਆਈ ਵਗੈਰਾ ਸਾਰਾ ਕੁਝ, ਪੈਂਟ ਬਾਈ ਟਾਇਰਾਂ ਦੀ ਕੰਡੀਸ਼ਨ ਦੇਖ ਲੈ ਤੂੰ, ਟਾਇਰ ਜਮਾ ਓਕੇ ਹੈ ਨਾ। ਤੇ ਗੇਅਰ ਕੀ ਇੰਜਨ ਕਰਨੀ ਸੋਮ ਸੋਮ ਬਾਬਾ ਸੋਮਨਾਥ ਕਹਿੰਦਾ ਵੀ ਟਰੈਕਟਰ ਦਾ ਕੋਈ ਲਾਂਭਾ ਨਹੀਂਗਾ, ਕਾਗਜ਼ ਪੱਤਰ ਵੀ ਓਕੇ ਹੈ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਹੈ ਹਨਾ।
ਪੈਂਹਠ ਬਾਈ ਪਾਵਰ, ਸਵਾ ਦੋ ਲੱਖ ਰੁਪਇਆ ਡਿਮਾਂਡ ਆ, ਦੋ ਲੱਖ ਦਾ ਟਰੈਕਟਰ ਦੇ ਦਿਆਂਗੇ।
ਪੈਂਹਠ ਬਾਈ ਦੋ ਟਰੈਕਟਰ ਦੋ ਲੱਖ ਦਾ ਮਿਲ ਜੂ।
ਤੇ ਸੈਲਫ ਨਵਾਂ ਜਮਾ।
ਸੈਲਫ ਨਵਾਂ, ਉਹਦਾ ਕਹਿੰਦਾ ਬੈਟਰੀ ਵੀ ਨਵੀਂ ਹੈ ਇਹ ਵੀ।
ਨਹੀਂ ਨਹੀਂ, ਉਹ ਤੋਂ ਕੀ ਲੈਣਾ ਆਪਾਂ ਆ ਆਪਾਂ ਹਾਂ ਇਧਰੋਂ ਲੈ।
ਅੱਛਾ, ਉਹਨੂੰ ਮੈਂਸ਼ਨ ਨਹੀਂ ਕਰਨਾ, ਮਿੱਡਾ ਦਾ ਹੈ ਨਾ, ਮਿੰਡਾ ਨਵੇਂ ਹੈ।
ਨਾ ਨਾ, ਮਿੰਡਾ ਦਾ। ਬੈਟਰੀ ਬਾਕਸ ਦੋਨੇ ਨਵੇਂ, ਮਗਰਾੜ ਜਮਾ ਨਵੇਂ।
ਹੂੰ ਪਿੱਛੋਂ ਵੀ ਦਿਖਾ ਦੇ।
ਪਿੱਛੋਂ ਆ ਜਾ, ਪਿੱਛੋਂ ਵੀ ਦਿਖਾ ਦੇ। ਬਾਹਲੀਆਂ ਸਹੂਲਤਾਂ ਪਾਈਆਂ ਇਹਦੇ ਚ, ਐਡਜਸਟੇਬਲ ਆ ਲੱਗੀਆਂ, ਆ ਵੀ ਨਵੀਆਂ ਲਿੰਕਾਂ ਆ।
ਅੱਛਾ, ਹੂੰ
ਵੇਖ, ਡਬਲ ਡਿਸਟ੍ਰੀਬਿਊਟਰ ਕੰਪਨੀ ਵੱਲੋਂ ਲੱਗਿਆ ਹੁੰਦਾ, ਗੱਲ ਕਰ ਕੋਈ ਲਾਉਂਦਾ ਨਹੀਂ, ਇਹ ਵੀ ਆਪਸ਼ਨਾਂ ਲੱਗੀਆਂ ਹੋਈਆਂ।
ਡਬਲ ਡਿਸਟ੍ਰੀਬਿਊਟਰ,
ਬਹੁਤ ਰੁਪਏ ਲੱਗੇ ਵੇ ਆ ਮਿੱਤਰੋ।
ਬਾਜ ਕੀ ਬਾਤ, ਚੰਗੇ ਰੁਪਏ ਲੱਗੇ ਆ ਜੇ ਕਿਸੇ ਨੇ ਲੈ ਕੇ ਜਾਣਾ ਹੈ।
ਫੋਨ ਘੁਮਾ ਲਓ, ਬੁਕਿੰਗ ਕਰ ਲਓ ਇਹਦੀ, ਇਹ ਤਾਂ ਭਾਲਾ ਇੱਥੇ ਆਉਣਾ ਹੀ ਨਹੀਂ।
ਦੋ ਮਿੰਟ ਬੱਪੀ। ਹੂੰ ਤੇ ਨੰਬਰ ਹੈ ਜਿਹੜਾ ਆਪਾਂ ਕੁਲਵੀਰ ਦਾ, ਉਹ ਵੀਡੀਓ ਤੁਹਾਨੂੰ ਛੱਡਾਂਗੇ, ਨੰਬਰ ਤੁਸੀਂ ਜਾਣਦੇ ਹੋ ਭਲੀ ਬਾਤ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਜੇ ਫੋਨ ਨਾ ਚੱਕਿਆ ਜਾਵੇ WhatsApp ਤੇ ਮੈਸੇਜ ਕਰ ਲਿਓ।
WhatsApp ਤੇ ਮੈਸੇਜ ਕਰਦੇ ਕਰੋ, ਉਹ ਵੀ ਦੇਰ ਅਨਸੇਰ ਤੁਹਾਨੂੰ ਅਸੀਂ ਰਿਪਲਾਈ ਕਰਦਿਆ ਕਰਾਂਗੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।
ਧੰਨਵਾਦ।